ਸੋ ਦੋਸਤੋ, ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਚੈਨਲ Hind Punjab ਤੇ ਸਵਾਗਤ ਕਰਦੇ ਹਾਂ। ਅਸਲ 'ਚ ਇਹ ਗੱਲ ਮੈਨੂੰ ਕੱਲ੍ਹ ਕਰਨੀ ਚਾਹੀਦੀ ਸੀ, ਪਰ ਮੈਂ ਦੂਸਰੇ ਇਸ਼ੂ 'ਚ ਉਲਝਿਆ ਹੋਣ ਕਰਕੇ ਇਹ ਵੀਡੀਓ ਨਹੀਂ ਬਣਾ ਸਕਿਆ। ਇਸ ਕਰਕੇ ਅੱਜ ਸਵੇਰ ਦੀ ਇਸ ਵੀਡੀਓ 'ਚ ਇਸ ਚਿੱਠੀ ਦਾ ਜ਼ਿਕਰ ਕਰਾਂਗੇ, ਜਿਹਨੇ ਇੱਕ ਵਾਰੀ ਫੇਰ ਉਹ ਲਵ ਲੈਟਰ ਦੀ ਲੜਾਈ ਨੂੰ ਵਧਾ ਦਿੱਤਾ, ਅੱਗੇ ਵਧਾ ਦਿੱਤਾ। ਪਹਿਲੀ ਗੱਲ, ਮੁੱਖ ਮੰਤਰੀ ਨੇ ਇਹ ਸ਼ਬਦ ਘੜਿਆ ਸੀ, ਉਹ ਵੀ ਅਸੈਂਬਲੀ 'ਚ, ਜਦੋਂ ਇਹ ਪੂਰੀ ਫਾਈਲ ਉਸ ਸੈਸ਼ਨ 'ਚ ਦਿਖਾਈ ਗਈ ਜਿਹੜੇ ਸੈਸ਼ਨ ਨੂੰ ਪਹਿਲਾਂ ਗਵਰਨਰ ਨੇ ਮਨਜ਼ੂਰੀ ਨਹੀਂ ਦਿੱਤੀ ਸੀ, ਰੋਕ ਲਈ ਸੀ ਮਨਜ਼ੂਰੀ। ਉਹਨੂੰ ਲੈ ਕੇ ਪੰਜਾਬ ਸਰਕਾਰ ਸੁਪਰੀਮ ਕੋਰਟ ਜਾਂਦੀ ਹੈ। ਸੁਪਰੀਮ ਕੋਰਟ ਦਾ ਫੈਸਲਾ ਆਉਂਦਾ ਕਿ ਗਵਰਨਰ ਸਰਕਾਰ ਵੱਲੋਂ ਸੱਦੇ ਸੈਸ਼ਨ ਨੂੰ ਰੋਕ ਨਹੀਂ ਸਕਦਾ, ਪਰ ਮੁੱਖ ਮੰਤਰੀ ਨੂੰ ਗਵਰਨਰ ਵੱਲੋਂ ਪੁੱਛੇ ਗਏ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਇਹ ਗੱਲ ਵੀ ਸੁਪਰੀਮ ਕੋਰਟ ਦੇ ਉਸ ਆਰਡਰ ਵਿੱਚ ਆਈ। ਹੁਣ ਆਪਾਂ ਉਦੋਂ ਵੀ ਗੱਲ ਕੀਤੀ ਸੀ ਕਿ ਭਗਵੰਤ ਮਾਨ ਸਾਹਿਬ ਦੇ ਪਤਾ ਨਹੀਂ ਕਿਹੜੇ ਇਹੋ ਜਿਹੇ ਸਲਾਹਕਾਰ ਨੇ ਜਿਹੜੇ ਉਹਨਾਂ ਨੂੰ ਅੱਧੀਆਂ ਗੱਲਾਂ ਦੱਸਦੇ ਆ। ਉਹਨਾਂ ਨੇ ਇਹ ਤਾਂ ਦੱਸਤਾ ਕਿ ਗਵਰਨਰ ਸੈਸ਼ਨ ਬੁਲਾਉਣ ਤੋਂ ਰੋਕ ਨਹੀਂ ਸਕਦਾ, ਪਰ ਸ਼ਾਇਦ ਇਹ ਨਹੀਂ ਦੱਸਿਆ ਆਰਡਰ ਪੜ੍ਹ ਕੇ ਕਿ ਤੁਹਾਨੂੰ ਗਵਰਨਰ ਦੀਆਂ ਲਿਖੀਆਂ ਹੋਈਆਂ ਚਿੱਠੀਆਂ ਦਾ ਜਵਾਬ ਵੀ ਦੇਣਾ ਪੈਣਾ। ਇਹ ਸੁਪਰੀਮ ਕੋਰਟ ਨੇ ਕਿਹਾ ਔਰ ਇਹ ਕਨਸਟੀਟਿਊਸ਼ਨਲ ਓਬਲੀਗੇਸ਼ਨ ਹੈ। ਥੋੜ੍ਹੇ ਦਿਨ ਪਹਿਲਾਂ ਭਗਵੰਤ ਮਾਨ ਹੋਣਾਂ ਨੇ ਇੱਕ ਹੋਰ ਬਿਆਨ ਦਿੱਤਾ ਕਿ ਲੱਗਦਾ ਇਸ ਤਰ੍ਹਾਂ ਕਿ ਗਵਰਨਰ ਸਾਹਿਬ ਨੇ ਉਦੋਂ ਸਾਡਾ ਸੈਸ਼ਨ ਰੋਕਣ ਲਈ ਕਾਨੂੰਨੀ ਸਲਾਹਕਾਰਾਂ ਦੀ ਰਾਏ ਨਹੀਂ ਲਈ ਸੀ। ਅੱਜ ਦੀ ਚਿੱਠੀ 'ਚ ਗਵਰਨਰ ਸਾਹਿਬ ਨੇ ਸਾਰਾ ਕੁਝ ਕਲੀਅਰ ਕਰ ਦਿੱਤਾ। ਜਿਹੜੀ ਚਿੱਠੀ ਮੀਡੀਆ ਦੇ ਸਾਹਮਣੇ ਆਈ ਆ, ਉਹ ਕਵਰਿੰਗ ਲੈਟਰ ਆ। ਉਹਦੇ ਨਾਲ ਜਿਹੜਾ ਹੋਰ ਕੁਝ ਲਿਖ ਕੇ ਭੇਜਿਆ, ਉਹ ਚਿੱਠੀ ਦੇ ਪਿੱਛੇ ਲੱਗਿਆ ਹੋਇਆ ਸੀ, ਜਿਹੜਾ ਮੀਡੀਆ 'ਚ ਨਹੀਂ ਆਇਆ। ਉਹ ਜਾਂ ਤਾਂ ਗਵਰਨਰ ਸਾਹਿਬ ਨੂੰ ਪਤਾ ਤੇ ਜਾਂ ਭਗਵੰਤ ਮਾਨ ਨੂੰ ਪਤਾ ਹੋਣਾ, ਜਿਹਦੇ ਕੋਲੇ ਪੂਰਾ ਉਹ ਲੈਟਰ ਪਹੁੰਚਿਆ। ਲੇਕਿਨ ਜਿਹੜਾ ਇਸ਼ਾਰਾ ਗਵਰਨਰ ਸਾਹਿਬ ਦੀ ਚਿੱਠੀ ਤੋਂ ਮਿਲਦਾ, ਉਹਦੇ 'ਚ ਲਿਖਿਆ ਹੋਇਆ ਬੜਾ ਕਲੀਅਰ ਕੱਟ ਕਿ ਤੁਸੀਂ ਕਿਹਾ ਕਿ ਮੈਂ ਲੀਗਲ ਓਪੀਨੀਅਨ ਨਹੀਂ ਲਿਆ ਸੀ, ਪਰ ਮੈਂ ਉਹ ਓਪੀਨੀਅਨ ਲਿਆ ਸੀ ਔਰ ਓਪੀਨੀਅਨ ਕੀ ਹੈ, ਉਹ ਮੈਂ ਇਸ ਲੈਟਰ ਦੇ ਨਾਲ ਤੁਹਾਨੂੰ ਲਿਖ ਕੇ ਭੇਜ ਰਿਹਾ। ਔਰ ਗਵਰਨਰ ਨੇ ਸਖਤ ਇਤਰਾਜ਼ ਕੀਤਾ ਉਸ ਸ਼ਬਦ ਤੇ, ਜਿਹੜਾ ਸ਼ਬਦ ਮੁੱਖ ਮੰਤਰੀ ਭਗਵੰਤ ਮਾਨ ਨੇ on the floor of the house ਇਸਤੇਮਾਲ ਕੀਤਾ ਸੀ, ਲਵ ਲੈਟਰ। ਇਹ ਕੋਈ ਮੁੱਖ ਮੰਤਰੀ ਜੀ, ਇਹ ਕੋਈ ਬੱਚਿਆਂ ਦੀਆਂ ਖੇਡਾਂ ਨਹੀਂ ਆ। ਇਹ ਕੋਈ ਇਹੋ ਜਿਹੀਆਂ ਚਿੱਠੀਆਂ ਨਹੀਂ ਹੁੰਦੀਆਂ ਜਿਹੜੇ ਮੁੰਡੇ ਕੁੜੀਆਂ ਦੀ ਸਾਈਕਲ ਦੀ ਟੋਕਰੀ 'ਚ ਇੱਕ ਜ਼ਮਾਨੇ ਸਿੱਟਦੇ ਹੁੰਦੇ ਸੀ। ਇਹ ਸੀਰੀਅਸ ਇਸ਼ੂ ਹੈ। ਇੱਕ ਮੁੱਖ ਮੰਤਰੀ ਦਾ ਪਦ ਹੈ, ਇੱਕ ਗਵਰਨਰ ਦਾ ਪਦ। ਅਸੀਂ ਕੋਈ ਕਿਸੇ ਦੀ ਸਾਈਡ ਨਹੀਂ ਲੈ ਰਹੇ, ਇੱਕ ਕਾਂਸਟੀਟਿਊਸ਼ਨਲ ਪ੍ਰੋਪਰਾਈਟੀ ਦੀ ਗੱਲ ਕਰ ਰਹੇ। ਸੰਵਿਧਾਨ ਦੇ ਮੁਤਾਬਕ ਅਗਰ ਤੁਸੀਂ ਕੰਮ ਕਰਨਾ ਹੈ, ਦੋਨਾਂ ਧਿਰਾਂ ਨੂੰ ਉਹਨਾਂ ਸੰਵਿਧਾਨਿਕ ਧਾਰਾਵਾਂ ਦਾ ਪਾਲਣ ਕਰਨਾ ਹੋਊਗਾ। ਗਵਰਨਰ ਨੇ ਕਿਸੇ ਕਾਰਨ ਉਹ ਰੋਕਿਆ, ਉਹਨਾਂ ਨੂੰ ਉਹਨਾਂ ਦੀ ਗਲਤੀ ਦਾ ਅਹਿਸਾਸ ਆਨਰੇਬਲ ਸੁਪਰੀਮ ਕੋਰਟ ਨੇ ਕਰਵਾਤਾ। ਪਰ ਜਿਹੜੀ ਦੂਸਰੀ ਗੱਲ ਨਾਲ ਸੁਪਰੀਮ ਕੋਰਟ ਨੇ ਕਹੀ ਸੀ, ਉਹ ਮੁੱਖ ਮੰਤਰੀ ਨੇ ਨਹੀਂ ਮੰਨੀ। ਰਾਜਪਾਲ ਤੇ ਗਵਰਨਰ ਦੀਆਂ ਚਿੱਠੀਆਂ ਦੇ ਜਵਾਬ ਨਹੀਂ ਦਿੱਤੇ। ਇਹ ਇੱਕ ਅਣਗਹਿਲੀ ਹੈ। ਇਹ ਜਿਹੜਾ ਕੋਲੀਜਨ ਕੋਰਸ ਹੈ, ਇਹ ਨਹੀਂ ਹੋਣਾ ਚਾਹੀਦਾ। ਕਿਤੇ ਨਾ ਕਿਤੇ ਆਪਾਂ ਜੋ ਹਮੇਸ਼ਾ ਗੱਲ ਕਰਦੇ ਹਾਂ, bhagwant maan ਅਜੇ ਵੀ ਆਪਣੇ ਆਪ ਨੂੰ ਪੰਜਾਬ ਨਾਲੋਂ ਦਿੱਲੀ ਦਾ ਮੁੱਖ ਮੰਤਰੀ ਜ਼ਿਆਦਾ ਸਮਝਣ ਲੱਗ ਪਿਆ। ਹਰ ਇਸ਼ੂ 'ਤੇ ਕੇਂਦਰ ਨਾਲ ਝਗੜੇ, ਸੈਂਟਰ ਨਾਲ ਝਗੜੇ, ਹਰ ਇਸ਼ੂ 'ਤੇ ਦੂਜੇ ਨੂੰ ਬਲੇਮ ਕਰਨਾ। ਇਹ ਜਿਹੜੀ ਬਲੇਮਗਿਰੀ, ਜਿਹਨੂੰ ਇੱਕ ਨਵਾਂ ਅੱਖਰ ਅੱਜ ਕੱਲ੍ਹ ਪੰਜਾਬੀ ਚੱਲਿਆ, ਮੈਂ ਕੋਈ ਯੰਗਸਟਰ ਨਾਲ ਗੱਲ ਕਰ ਰਿਹਾ ਸੀ, ਚੰਡੀਗੜ੍ਹ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਮਿਲਣ ਆਏ ਸੀ ਮੈਨੂੰ, ਉਹਨਾਂ ਨੇ 3-4 ਵਾਰੀ ਇਸ ਅੱਖਰ ਦਾ ਇਸਤੇਮਾਲ ਕੀਤਾ, ਬਲੇਮਗਿਰੀ, ਇੱਕ ਦੂਜੇ 'ਤੇ ਇਲਜ਼ਾਮਬਾਜ਼ੀਆਂ ਕਰਨੀਆਂ। ਇਹ ਬਲੇਮਗਿਰੀ ਜਿਹੜੀ ਆ, ਇਹ ਬਹੁਤ ਨੁਕਸਾਨਦਾਇਕ ਹੁੰਦੀ ਹੈ। ਪੰਜਾਬ ਦਿੱਲੀ ਨਹੀਂ ਹੈ। ਦਿੱਲੀ ਇੱਕ ਮਿਊਨਿਸਪੈਲਿਟੀ ਰਾਜ ਹੈ। ਉੱਥੇ ਮਿਊਨਿਸਪਲ ਕਾਰਪੋਰੇਸ਼ਨ ਕੋਲੇ ਜ਼ਿਆਦਾ ਤਾਕਤਾਂ ਨੇ, ਸਰਕਾਰ ਕੋਲੇ ਘੱਟ ਨੇ। ਉਹ ਇੱਕ ਸਟੇਟ ਦਾ ਦਰਜਾ ਦਿੱਤਾ ਹੋਇਆ ਸੈਮੀ ਸਟੇਟ ਦਾ, ਪਰ ਅਸਲ 'ਚ ਬੇਸਿਕਲੀ ਉਹਦੀਆਂ ਤਾਕਤਾਂ ਮਿਊਨਿਸਪੈਲਿਟੀ ਵਰਗੀਆਂ ਹੀ ਨੇ। ਪਰ ਪੰਜਾਬ ਇੱਕ ਫੁੱਲ ਫਲੈਜਡ ਸਟੇਟ ਹੈ। ਸਾਡਾ ਆਪਣਾ ਇੱਕ ਇਤਿਹਾਸ ਹੈ। ਇਸ ਇਤਿਹਾਸ 'ਚ ਅਸੀਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਵਰਗੇ ਚੀਫ ਮਿਨਿਸਟਰ ਦੇਖੇ ਆ, ਜਸਟਿਸ ਗੁਰਨਾਮ ਸਿੰਘ ਵਰਗੇ ਦੇਖੇ ਆ, ਲਛਮਣ ਸਿੰਘ ਗਿੱਲ ਵਰਗੇ ਵੀ ਦੇਖੇ ਆ, ਵਿੱਚ ਹੋਰ ਵੀ ਬੜੇ ਆਏ, ਕੁਛ ਬਦਨਾਮ ਹੋਏ, ਕੁਛ ਮਾਰੇ ਗਏ, ਲੇਕਿਨ ਅਲਟੀਮੇਟਲੀ ਇੱਕ ਮੁੱਖ ਮੰਤਰੀ ਮੁੱਖ ਮੰਤਰੀ ਹੀ ਹੁੰਦਾ ਹੈ। ਉਹਨੂੰ ਕੁਝ ਗੱਲਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ, ਇੱਕ ਆਪਣੀ ਸ਼ਬਦਾਵਲੀ ਦਾ, ਆਪਣੇ ਤੌਰ ਤਰੀਕੇ ਦਾ, ਔਰ ਆਪਣਾ ਜਿਹੜੀਆਂ ਸੰਵਿਧਾਨਿਕ ਜ਼ਿੰਮੇਵਾਰੀਆਂ ਨੇ ਉਹਨਾਂ ਦਾ ਖਾਸ ਤੌਰ 'ਤੇ। ਇੱਕ MLA ਵੀ ਕਈ ਵਾਰੀ ਲਿਬਰਟੀ ਲੈ ਸਕਦਾ, ਬਾਅਦ 'ਚ ਮਾਫੀ ਮੰਗ ਲੈਂਦਾ, ਪਰ ਇੱਕ ਮੁੱਖ ਮੰਤਰੀ ਨੂੰ ਇਹ ਸ਼ੋਭਾ ਨਹੀਂ ਦਿੰਦਾ ਗਵਰਨਰ ਦੀਆਂ ਲਿਖੀਆਂ ਚਿੱਠੀਆਂ ਨੂੰ ਲਵ ਲੈਟਰ ਕਹਿ ਕੇ ਹੌਲੀਆਂ ਕਰਨਾ। ਇਹ ਕੋਈ ਕਨਸਟੀਟਿਊਸ਼ਨਲ, ਡੈਮੋਕ੍ਰੈਟਿਕ, ਆਨਰੇਬਲ ਭਾਸ਼ਾ ਨਹੀਂ ਹੈ, ਇਹਦਾ ਖਿਆਲ ਰੱਖਣਾ ਚਾਹੀਦਾ। ਔਰ ਜੇ ਲਿਖਿਆ ਹੈ ਤਾਂ ਗਵਰਨਰ ਨੇ ਤੁਹਾਡੇ ਕੋਲੋਂ ਇਹੋ ਜਿਹੀ ਕਿਹੜੀ ਗੱਲ ਪੁੱਛ ਲਈ ਜਿਹਦਾ ਤੁਸੀਂ ਜਵਾਬ ਨਹੀਂ ਦੇ ਸਕਦੇ? ਤੇ ਜੇ ਤੁਸੀਂ ਗਵਰਨਰ ਨੂੰ ਜਵਾਬ ਨਹੀਂ ਦੇ ਸਕਦੇ ਤਾਂ ਲੋਕਾਂ ਨੂੰ ਕੀ ਜਵਾਬ ਦਿਓਗੇ? ਤੁਸੀਂ ਕਹਿੰਦੇ ਹੋ ਕਿ ਇਲੈਕਟਡ ਰਿਪਰੈਜ਼ੈਂਟੇਟਿਵ ਲੋਕਾਂ ਦੇ, ਜਨਤਾ ਦੇ ਜਵਾਬਦੇਹ ਹੁੰਦੇ ਨੇ। ਅੱਜ ਮੈਂ ਇੱਕ ਆਰਡੀਨਰੀ ਆਦਮੀ ਹੋਣ ਦੇ ਨਾਤੇ, ਜਨਤਾ ਦਾ ਇੱਕ ਮੈਂਬਰ ਹੋਣ ਦੇ ਨਾਤੇ ਅਗਰ ਤੁਹਾਨੂੰ ਸਵਾਲ ਪੁੱਛਾਂ ਕਿ ਤੁਸੀਂ ਅੱਜ ਤੱਕ ਕਟਾਰੂ ਚੱਕ 'ਤੇ ਕੀ ਐਕਸ਼ਨ ਲਿਆ, ਤਾਂ ਮੇਰਾ ਹੱਕ ਬਣਦਾ ਤੁਹਾਡੇ ਮੁਤਾਬਕ ਕਿ ਜਨਤਾ ਨੂੰ ਹੱਕ ਹੈ ਸਾਨੂੰ ਸਵਾਲ ਪੁੱਛਣ ਦਾ, ਅਸੀਂ ਜਵਾਬ ਦਿਆਂਗੇ। ਤੁਸੀਂ 350 ਵਾਰੀ ਆਪਣੇ ਭਾਸ਼ਣਾਂ 'ਚ ਕਹਿ ਚੁੱਕੇ ਹੋ ਕਿ ਅਸੀਂ ਜਨਤਾ ਨੂੰ ਜਵਾਬਦੇਹ ਹਾਂ, ਗਵਰਨਰ ਨੂੰ ਨਹੀਂ। ਚਲੋ ਅਸੀਂ ਸਵਾਲ ਪੁੱਛਦੇ ਹਾਂ, ਤੁਸੀਂ ਕਟਾਰੂ ਚੱਕ ਦੇ ਬਾਰੇ ਕੀ ਕੀਤਾ? ਤੁਸੀਂ ਉਹ IAS ਅਫਸਰ ਜਿਹੜੇ ਕਰਪਸ਼ਨ ਦੇ ਕੇਸ 'ਚ ਫਸੇ, ਜਿਨ੍ਹਾਂ ਦੇ ਅਗੇਂਸਟ FIR ਹੋ ਚੁੱਕੀਆਂ ਜਾਂ ਜਿਨ੍ਹਾਂ ਦੀਆਂ ਪਤਨੀਆਂ ਦੇ ਖਿਲਾਫ FIR ਹੋ ਚੁੱਕੀਆਂ, ਉਹ ਸੀਨੀਅਰ ਪੁਲਿਸ ਅਫਸਰ ਜਿਹੜੇ ਅੱਡ ਅੱਡ ਮੁਕੱਦਮਿਆਂ 'ਚ ਫਸੇ IPS ਅਫਸਰ, ਉਹਨਾਂ ਦੇ ਖਿਲਾਫ ਕੀ ਕੰਮ ਕਰ ਰਹੇ ਹੋ? ਕੋਈ ਜਵਾਬ ਨਹੀਂ ਤੁਹਾਡੇ ਕੋਲ। ਜਨਤਾ ਪੁੱਛਦੀ ਹੈ ਤਾਂ ਤੁਸੀਂ ਨਹੀਂ ਬੋਲਦੇ। ਗਵਰਨਰ ਦਾ ਤਾਂ ਸੰਵਿਧਾਨਿਕ ਹੱਕ ਬਣਦਾ, ਔਰ ਅੱਜ ਦੀ ਚਿੱਠੀ 'ਚ ਗਵਰਨਰ ਸਾਹਿਬ ਨੇ ਉਹ ਗੱਲ ਲਿਖੀ ਹੈ ਕਿ ਮੈਂ ਇੱਕ ਕਨਸਟੀਟਿਊਸ਼ਨਲ ਹੈੱਡ ਹਾਂ, ਮੈਨੂੰ ਕਿਸੇ ਪੋਲੀਟੀਕਲ ਪਾਰਟੀ ਨੇ ਤੁਹਾਡੇ ਰਾਜ ਵਿੱਚ ਗਵਰਨਰ ਬਣਾ ਕੇ ਨਹੀਂ ਭੇਜਿਆ, ਮੈਂ ਪ੍ਰੈਜ਼ੀਡੈਂਟ ਆਫ ਇੰਡੀਆ the representative ਹਾਂ। ਇਹ ਪਤਾ ਸਾਰਿਆਂ ਨੂੰ। ਇਹ ਗਵਰਨਰ ਸਾਹਿਬ ਨੇ ਕੀ ਮਾੜੀ ਗੱਲ ਲਿਖਤੀ? ਔਰ ਤੁਹਾਨੂੰ ਉਹਨਾਂ ਨੇ ਯਾਦ ਕਰਵਾਇਆ ਕਿ ਸੁਪਰੀਮ ਕੋਰਟ ਦਾ, ਜੇ ਤੁਸੀਂ ਕਨਸਟੀਟਿਊਸ਼ਨ 'ਚ ਬਲੀਵ ਨਹੀਂ ਕਰਦੇ ਤਾਂ ਸੁਪਰੀਮ ਕੋਰਟ ਦੀਆਂ ਜਿਹੜੀ ਉਸ ਆਰਡਰ 'ਚ ਹਦਾਇਤਾਂ ਸੀ ਉਹ ਮੰਨੋ। ਹੁਣ ਅਗਰ ਫੇਰ bhagwant maan ਜੀ ਅਗਲੇ ਸੈਸ਼ਨ 'ਚ ਇਹ ਚਿੱਠੀ ਵੀ ਉਸ ਫਾਈਲ 'ਚ ਲਾ ਦੇਣਗੇ ਔਰ ਕਹਿਣਗੇ ਇੱਕ ਹੋਰ ਲਵ ਲੈਟਰ ਆ ਗਿਆ, ਤੇ ਮੈਨੂੰ ਲੱਗਦਾ ਇਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਵਾਲੀ ਗੱਲ ਹੈ, ਬਚਕਾਨਾ ਗੱਲਾਂ ਨੇ।
ਹਿੰਮਤ ਇਹ ਹੋਣੀ ਚਾਹੀਦੀ ਹੈ ਕਿ ਗਵਰਨਰ ਸਾਹਿਬ, ਤੁਸੀਂ ਪੁੱਛੋ ਕਿਹੜਾ ਸਵਾਲ ਪੁੱਛਣਾ, ਸਾਡੇ ਕੋਲੇ ਛੁਪਾਉਣ ਲਈ ਕੁਛ ਨਹੀਂ ਹੈ, ਸਾਡੀ ਸਰਕਾਰ ਪੂਰਨ ਪਾਰਦਰਸ਼ਤਾ ਨਾਲ ਚੱਲਦੀ ਆ, ਪੁੱਛੋ ਜਿਹੜਾ ਸਵਾਲ ਪੁੱਛਣਾ, ਅਸੀਂ ਜਵਾਬ ਦਿਆਂਗੇ। ਚਿੱਠੀ ਵੀ ਛੱਡੋ, ਮੈਂ ਤੁਹਾਡੇ ਕੋਲੇ ਆ ਕੇ ਸਾਹਮਣੇ ਬੈਠ ਕੇ ਤੁਹਾਡੇ ਟੇਬਲ 'ਤੇ ਕੁਰਸੀ 'ਤੇ ਬੈਠ ਕੇ ਜਵਾਬ ਦੇ ਸਕਦਾ, ਮੇਰੇ ਕੋਲੇ ਛੁਪਾਉਣ ਲਈ ਲੁਕਾਉਣ ਲਈ ਕੁਛ ਨਹੀਂ। ਹਿੰਮਤ ਹੈ ਇਹ ਹੋਣੀ ਚਾਹੀਦੀ ਹੈ। ਤੁਸੀਂ ਕਿਹੜੇ ਬਰਾਊਨੀ ਪੁਆਇੰਟਸ ਸਕੋਰ ਕਰਨਾ ਚਾਹੁੰਦੇ ਹੋ, ਕਿਹੜੇ ਨੰਬਰ ਖੱਟਣੇ ਚਾਹੁੰਦੇ ਹੋ ਗਵਰਨਰ ਨਾਲ ਪੰਗਾ ਲੈ ਕੇ? ਇਹ ਹਾਸੋਹੀਣੀਆਂ ਗੱਲਾਂ ਨੇ ਜਿਹੜੀਆਂ ਦੂਸਰੇ ਪ੍ਰਦੇਸ਼ਾਂ ਦੇ ਲੋਕਾਂ ਨੂੰ ਇੱਕ ਮੌਕਾ ਦਿੰਦੇ ਨੇ ਕਿ ਤੁਸੀਂ ਆਪਣੇ ਗਵਰਨਰ ਨਾਲ ਕਿਵੇਂ ਬਿਹੇਵ ਕਰਦੇ ਹੋ। ਐਬਸੋਲੂਟ ਮੈਜੋਰਿਟੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਐਬਸੋਲੂਟ ਪਾਵਰ ਤੁਹਾਡੇ ਕੋਲੇ ਹੈ। ਥੋੜ੍ਹਾ ਜਿਹਾ ਆਪਣੇ ਪਿਛੋਕੜ ਨੂੰ ਪਛਾਣੋ। ਇਹੀ ਗੱਲਾਂ ਕੀ ਤੁਸੀਂ ਅੱਜ ਤੋਂ 15 ਸਾਲ ਪਹਿਲਾਂ ਕਰ ਸਕਦੇ ਸੀ? ਅੱਜ ਮੁੱਖ ਮੰਤਰੀ ਬਣ ਗਏ ਤਾਂ ਤੁਹਾਡੇ ਤੌਰ ਤਰੀਕੇ, ਤੁਹਾਡਾ ਸੋਚਣ ਦਾ ਤਰੀਕਾ, ਤੁਹਾਡਾ ਹੰਕਾਰ, ਤੁਹਾਡੀ ਆਕੜ ਵੱਧਦੀ ਜਾ ਰਹੀ ਹੈ ਔਰ ਇਹ ਇੱਕ ਜਨਤਾ ਦੇ ਸੇਵਕ ਦੀ ਨਿਸ਼ਾਨੀ ਨਹੀਂ ਹੁੰਦੀ। ਜਨਤਾ ਦਾ ਸੇਵਕ ਜਿੰਨਾ ਨਿਵਿਆ ਰਹੇ ਉਨਾ ਚੰਗਾ ਹੁੰਦਾ। ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹ ਐਕਸਪੀਰੀਅੰਸ ਨਾਲ ਆਉਂਦੀ ਹੈ। ਅਸੀਂ ਮੰਨ ਸਕਦੇ ਹਾਂ ਕਿ ਤੁਹਾਨੂੰ ਐਕਸਪੀਰੀਅੰਸ ਨਹੀਂ ਹੈ, ਅਸੀਂ ਮੰਨਦੇ ਹਾਂ ਕਿ ਤੁਹਾਨੂੰ ਅਜੇ ਪੂਰੇ ਤੌਰ ਤਰੀਕਿਆਂ ਦਾ, ਕਾਨੂੰਨਾਂ ਦਾ ਪਤਾ ਨਹੀਂ ਹੈ, ਪਰ ਆਪਣੇ ਸਲਾਹਕਾਰ ਤਾਂ ਚੱਜ ਦੇ ਰੱਖੋ। ਅਸੀਂ ਕੱਲ੍ਹ ਜਿਹੜੀ ਗੱਲ ਕੀਤੀ ਸੀ ਆਪਣੇ ਐਪੀਸੋਡ ਕਿ ਕਿਤੇ ਨਾ ਕਿਤੇ ਇੱਕ ਸਾਜ਼ਿਸ਼ ਅੰਦਰੋਂ ਵੀ ਤੇ ਬਾਹਰੋਂ ਵੀ bhagwant maan ਦੇ ਖਿਲਾਫ ਹੋ ਰਹੀ ਹੈ, ਉਹਦਾ ਇੱਕ ਹੋਰ ਨਮੂਨਾ ਉਹ ਸਰਕਾਰੀ ਅਫਸਰ ਜਿਨ੍ਹਾਂ ਨੂੰ ਗਵਰਨਰ ਨੇ ਚਿੱਠੀਆਂ ਲਿਖੀਆਂ ਚੀਫ ਸੈਕਟਰੀ ਨੂੰ, ਪ੍ਰਿੰਸੀਪਲ ਸੈਕਟਰੀ ਨੂੰ, ਉਹਨਾਂ ਨੇ ਉਹ ਚਿੱਠੀਆਂ bhagwant maan ਤੱਕ ਸਮੇਂ ਤੱਕ ਪਹੁੰਚਾਈਆਂ ਹੀ ਨਹੀਂ ਔਰ ਉਸ ਤੋਂ ਬਾਅਦ ਜਿਹੜੇ ਸਲਾਹਕਾਰ ਉਹਦਾ ਜਵਾਬ ਦਵਾਉਂਦੇ ਆ ਉਹ ਕਿਤੇ ਨਾ ਕਿਤੇ bhagwant maan ਦੇ ਸ਼ੁਭ ਚਿੰਤਕ ਨਹੀਂ ਹੈ, ਉਹ ਇਹਨਾਂ ਦੇ ਅੰਦਰੋਂ ਕਿਤੇ ਦੁਸ਼ਮਣ ਲੱਗਦੇ। ਕੋਈ ਸਿਆਣਾ ਬਿਆਣਾ ਆਦਮੀ, ਲੀਗਲ ਰਿਮੈਂਬਰੈਂਸਰ, ਐਡਵੋਕੇਟ ਜਨਰਲ, ਇਹ ਕਿਤੇ ਮੁੱਖ ਮੰਤਰੀ ਨੂੰ ਇਹ ਸਲਾਹ ਨਹੀਂ ਦਊਗਾ ਕਿ ਤੁਸੀਂ ਗਵਰਨਰ ਦੀ ਚਿੱਠੀ ਦਾ ਜਵਾਬ ਨਾ ਦਿਓ। ਇਹਦਾ ਮਤਲਬ ਮੁੱਖ ਮੰਤਰੀ ਦੇ ਸਲਾਹਕਾਰ ਨਾਨ ਜੁਡੀਸ਼ੀਅਲ ਬੰਦੇ ਨੇ, ਅਗਰ ਕੱਲ੍ਹ ਨੂੰ ਕਿਤੇ ਗਵਰਨਰ ਸੁਪਰੀਮ ਕੋਰਟ ਚੱਲੇ ਜਾਂਦੇ, ਜਿਵੇਂ ਮੁੱਖ ਮੰਤਰੀ ਗਵਰਨਰ ਦੇ ਖਿਲਾਫ ਗਏ ਸੀ ਸੁਪਰੀਮ ਕੋਰਟ ਸੈਸ਼ਨ ਬਣਾਉਣ ਲਈ, ਔਰ ਗਵਰਨਰ ਇਹ ਕਹਿੰਦੇ ਸੁਪਰੀਮ ਕੋਰਟ ਨੂੰ ਕਿ ਤੁਹਾਡੀਆਂ ਹਦਾਇਤਾਂ ਤੋਂ ਬਾਅਦ ਵੀ ਮੁੱਖ ਮੰਤਰੀ ਨੇ ਸਾਨੂੰ ਜਵਾਬ ਨਹੀਂ ਦਿੱਤਾ, ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਸਵਾਲ ਮੁੱਖ ਮੰਤਰੀ ਨੇ ਮੈਨੂੰ ਕੀਤਾ ਗਵਰਨਰ ਨੂੰ ਕਿ ਤੁਸੀਂ ਉਹ ਸੈਸ਼ਨ ਬੁਲਾਉਣ ਲਈ ਕਾਨੂੰਨੀ ਸਲਾਹ ਨਹੀਂ ਲਈ ਸੀ, ਉਹੀ ਸਲਾਹ, ਉਹੀ ਸਵਾਲ ਅਗਰ ਮੈਂ ਮੁੱਖ ਮੰਤਰੀ ਨੂੰ ਪੁੱਛਾਂ ਕਿ ਗਵਰਨਰ ਨੂੰ ਜਵਾਬ ਨਾ ਦੇਣ ਲਈ ਤੁਹਾਡੇ ਕੋਲੇ ਕਿਹੜੀ ਕਾਨੂੰਨੀ ਸਲਾਹ ਤੁਸੀਂ ਲਈ ਹੈ, ਤੁਹਾਨੂੰ ਕਿਹੜੇ ਸਲਾਹਕਾਰਾਂ ਨੇ ਕਿਹਾ ਕਿ ਤੁਸੀਂ ਇਹਦਾ ਜਵਾਬ ਦੇਣ ਦੀ ਕੋਈ ਲੋੜ ਨਹੀਂ ਹੈ, ਤਾਂ bhagwant maan ਜੀ ਕੀ ਕਰਨਗੇ? ਉਹਨਾਂ ਨੂੰ ਸੋਚਣਾ ਚਾਹੀਦਾ। ਮੈਂ ਕਈ ਵਾਰੀ ਇਹ ਗੱਲ ਕਰ ਚੁੱਕਾ, a good man caught in a bad coterie will find himself in trouble most of the time. ਉਹ ਆਦਮੀ ਜਿਹਦੇ ਆਲੇ ਦੁਆਲੇ ਉਹ ਲੋਕ ਹੋਣਗੇ ਜਿਹੜੇ ਸੰਜੀਦਾ ਨਹੀਂ ਆ, ਅਗਿਆਨੀ ਨੇ, ਮਤਲਬੀ ਨੇ, ਸ਼ਰਾਰਤੀ ਨੇ ਜਾਂ ਆਪਣਾ ਫਾਇਦਾ ਦੇਖਦੇ ਆ ਜਾਂ ਕਿਸੇ ਹੋਰ ਦੇ ਇਸ਼ਾਰਿਆਂ 'ਤੇ ਚੱਲਦੇ ਆ, ਉਹ ਤੁਹਾਨੂੰ ਮਿਸਗਾਈਡ ਕਰਨਗੇ। ਉਹਨਾਂ ਤੋਂ ਬਚਣ ਦੀ ਬਹੁਤ ਲੋੜ ਹੈ। ਦੂਜੀ ਗੱਲ, ਇੱਕ ਹੋਰ ਬੜਾ ਆਮ ਕਹਾਵਤ ਹੈ ਅੰਗਰੇਜ਼ੀ ਦੀ, "A man is known by the company he keeps." ਜਰਾ ਇੱਕ ਵਾਰੀ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਸਲਾਹਕਾਰ ਨੇ, OSD ਨੇ, ਉਹਨਾਂ ਦੀਆਂ ਕੁਆਲੀਫਿਕੇਸ਼ਨ ਦੇਖ ਲਓ ਜਰਾ ਇੱਕ ਵਾਰੀ, ਉਹਨਾਂ ਦੀ ਜ਼ਿੰਦਗੀ ਦੇ ਰਿਕਾਰਡ ਦੇਖ ਲਓ, ਪਰਖ ਲਓ, ਤੁਹਾਨੂੰ ਆਪੇ ਪਤਾ ਲੱਗ ਜਾਣਾ ਕਿੰਨੇ ਕੁ ਪਾਣੀ 'ਚ ਨੇ। ਜੇ ਕੋਈ ਪੱਤਰਕਾਰ ਸਲਾਹਕਾਰ ਹੈ ਤਾਂ ਉਹਨੇ ਕਿਹੜੀਆਂ ਕਿਹੜੀਆਂ ਕੋਈ ਵੱਡੀਆਂ ਸਟੋਰੀ ਬ੍ਰੇਕ ਕੀਤੀਆਂ ਜਾਂ ਕਿੱਥੇ ਕਿੱਥੇ ਝੂਠੀਆਂ ਰਿਪੋਰਟਾਂ ਛਾਪੀਆਂ, ਪਤਾ ਲੱਗ ਜੂਗਾ। ਜਾਂ ਹੋਰ ਕੋਈ ਜਿਹੜੇ ਉਹਨਾਂ ਦੇ ਬਚਪਨ ਦੇ ਦੋਸਤ, ਮੈਨੂੰ ਇਹ ਗੱਲ ਅੱਜ ਤੱਕ ਸਮਝ ਨਹੀਂ ਆਈ ਕਿ ਜੀ ਫਲਾਨਾ ਬੰਦਾ is OSD to CM, qualification ਕੀ ਆ ਉਹਨਾਂ ਦਾ? ਜੀ ਬੁਰੇ ਵਕਤਾਂ ਦਾ ਦੋਸਤ ਹੈ। ਯਾਰ, ਬੁਰੇ ਵਕਤਾਂ ਦੇ ਦੋਸਤ ਕੋਈ ਕੁਆਲੀਫਿਕੇਸ਼ਨ ਹੁੰਦੀ ਹੈ? When you in the administration, ਉੱਥੇ ਤੁਹਾਨੂੰ ਉਹ ਲੋਕ ਰੱਖਣੇ ਚਾਹੀਦੇ ਆ ਜਿਨ੍ਹਾਂ ਕੋਲੇ ਐਡਮਿਨਿਸਟ੍ਰੇਟਿਵ ਸਕਿੱਲ ਹੈ, ਜਿਨ੍ਹਾਂ ਨੂੰ ਪਤਾ। ਹੁਣ ਜਦੋਂ ਤੁਸੀਂ ਇੱਕ ਆਪਣਾ ਬਚਪਨ ਦਾ ਦੋਸਤ, ਜਿਹਨਾਂ ਤੁਸੀਂ ਗੁੱਲੀ ਡੰਡਾ ਖੇਡਦੇ ਸੀ ਜਾਂ ਖੁੱਦੋ ਖੂੰਡੀ ਖੇਡਦੇ ਸੀ, ਉਹਨੂੰ ਆਪਣੇ ਨਾਲ OSD ਰੱਖ ਲਿਆ, ਉਹ ਜਿਹੜੇ ਅਧਿਕਾਰੀ ਆ ਸੀਨੀਅਰ IAS IPS ਕਰਕੇ ਆਉਂਦੇ ਆ, 25 25 30 30 ਸਾਲ ਉਹਨਾਂ ਨੂੰ ਸਰਕਾਰ ਚਲਾਉਂਦਿਆਂ ਹੋ ਗਏ, ਉਹਨਾਂ ਸਾਹਮਣੇ ਉਹ ਬੰਦੇ ਦੀ ਇੰਟਲੈਕਚੁਅਲ ਹੈਸੀਅਤ ਕੀ ਹੋਊਗੀ, ਕਿਹੜਾ ਕੈਲੀਬਰ ਹੋਊਗਾ ਜਿਹੜੇ ਕੈਲੀਬਰ 'ਤੇ ਉਹ ਉਸ IAS IPS ਨਾਲ ਗੱਲ ਕਰ ਸਕੂਗਾ? ਮਾਰ ਤਾਂ ਉੱਥੇ ਖਾ ਜਾਂਦੇ ਹੋ ਤੁਸੀਂ।
ਇਸ ਕਰਕੇ ਪੰਜਾਬ ਦੀ ਬਿਊਰੋਕ੍ਰੇਸੀ ਜਿਹੜੀ 70% ਦਿੱਲੀ ਸੁਪਰੀਮੋ ਦੀ ਸਟੇਟ 'ਚੋਂ ਕੰਟਰੋਲ ਹੋ ਰਹੀ ਹੈ, 30% ਕੇਂਦਰ ਸਰਕਾਰ ਤੋਂ ਕੰਟਰੋਲ ਹੋ ਰਹੀ ਹੈ। ਤੁਹਾਡੇ ਨਾਲ ਕਿਹੜਾ IPS, ਕਿਹੜਾ IAS ਖੜ੍ਹਾ, ਦੱਸੋ ਮੈਨੂੰ। ਅੱਜ ਤੁਸੀਂ ਬਦਲੀਆਂ ਕਰਦੇ ਹੋ, ਕੱਲ੍ਹ ਕੈਂਸਲ ਕਰ ਦਿੰਦੇ ਹੋ, ਕੌਣ ਕਰਵਾ ਰਿਹਾ? ਜੇ ਚੀਫ ਮਿਨਿਸਟਰ ਦੀ ਪਾਵਰ ਹੋਵੇ, ਚੀਫ ਮਿਨਿਸਟਰ ਦੇ ਕਹਿਣ 'ਤੇ ਬਦਲੀਆਂ ਹੁੰਦੀਆਂ। ਮੈਂ ਕਿੰਨੀ ਵਾਰੀ ਰਿਪੀਟ ਕਰ ਚੁੱਕਾ, ਮੈਨੂੰ ਸ਼ਰਮ ਆਉਣ ਲੱਗ ਗਈ ਕਿ ਇਹ ਗੱਲਾਂ ਮੈਨੂੰ ਵਾਰ-ਵਾਰ ਕਿਉਂ ਕਰਨੀਆਂ ਪੈਂਦੀਆਂ। ਇੱਕ ਬਦਲੀ ਕੀਤੀ ਜਾਂਦੀ ਹੈ, ਉਹ 'ਤੇ ਵੀ ਲਿਖਿਆ ਜਾਂਦਾ ਮੁੱਖ ਮੰਤਰੀ ਦੀਆਂ ਹਦਾਇਤਾਂ ਮੁਤਾਬਕ 8 ਨਾਇਬਦਾਰ ਤਹਿਸੀਲਦਾਰਾਂ ਦੀਆਂ ਬਦਲੀਆਂ ਕਰ ਦਿੱਤੀਆਂ, ਦੂਜੇ ਦਿਨ ਰੁਕ ਜਾਂਦੀਆਂ। ਉਹ ਕਿਹੜੇ ਮੁੱਖ ਮੰਤਰੀ ਦੀਆਂ ਹਦਾਇਤਾਂ ਹੁੰਦੀਆਂ ਜੀ ਜਿਹਨੇ ਦੂਜੇ ਦਿਨ ਰੁਕ ਗਈਆਂ? ਜਾਂ ਮੁੱਖ ਮੰਤਰੀ ਇੰਨਾ ਫਿਕਲ ਮਾਈਂਡਡ ਹੈ ਕਿ ਅੱਜ ਕਹਿੰਦਾ ਬਦਲ ਦਿਓ, ਕੱਲ੍ਹ ਕਹਿੰਦਾ ਵਾਪਸ ਲੈ ਲਓ ਆਰਡਰ। 48 ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰਾਂ ਦੇ ਤੁਸੀਂ ਨਾਂ ਡਿਕਲੇਅਰ ਹੋ ਗਏ, ਜਿਹੜੇ ਵਿਜੀਲੈਂਸ ਬਿਊਰੋ ਨੇ ਦਾਗੀ ਕਰਾਰ ਦਿੱਤੇ, ਭ੍ਰਿਸ਼ਟ ਕਿਹਾ ਗਿਆ ਸੀ, ਅੱਖਰ ਇਸਤੇਮਾਲ ਕੀਤਾ ਸੀ ਉਸ ਲੈਟਰ, ਕਰਪਟ। ਉਹਨਾਂ ਦੀ ਕੀ ਐਕਸ਼ਨ ਹੋਇਆ? ਉਹਨਾਂ ਨੇ ਹੜਤਾਲ 'ਤੇ ਜਾਣ ਦੀ ਧਮਕੀ ਦਿੱਤੀ, ਤੁਸੀਂ ਉੱਥੇ ਕੰਮ ਕਰਨਾ ਬੰਦ ਕਰਤਾ। ਮਤਲਬ ਜੇ ਭ੍ਰਿਸ਼ਟ ਅਫਸਰ ਤੁਹਾਨੂੰ ਕਾਬੂ ਕਰ ਸਕਦੇ ਆ, ਉੱਥੇ ਤਾਂ ਤੁਸੀਂ ਆਪਣਾ ਉਹ ਗੁੱਸਾ ਦਿਖਾਉਂਦੇ ਨਹੀਂ, ਆਪਣਾ ਅਧਿਕਾਰ ਨਹੀਂ ਦਿਖਾਉਂਦੇ। ਫਿਰ ਇੱਕ MLA ਇੱਕ ਤਹਿਸੀਲਦਾਰ ਦੇ ਦਫ਼ਤਰ 'ਚ ਜਾ ਕੇ ਕੁਝ ਕਮੀਆਂ ਖਾਮੀਆਂ ਲੱਭ ਲੈਂਦਾ, ਉਹਦੇ ਬੇਸ 'ਤੇ ਸਾਰੇ ਤਹਿਸੀਲਦਾਰ ਹੜਤਾਲ 'ਤੇ ਚਲੇ ਗਏ। ਕੀ ਇਹ ਸਰਕਾਰ ਚਲਾਉਣ ਦਾ ਤਰੀਕਾ? ਕਿਹੜੀ ਸਰਕਾਰ ਤੁਸੀਂ ਚਲਾ ਰਹੇ ਹੋ? ਨਾ ਤੁਹਾਡੇ ਕਾਨੂੰਗੋ ਤੁਹਾਡੇ ਸੁਣਦੇ ਤੁਹਾਡੀ ਕੋਈ, ਨਾ ਤੁਹਾਡੇ ਕੋਈ ਤਹਿਸੀਲਦਾਰ ਸੁਣਦੇ, ਨਾ ਤੁਹਾਡੀ PCS ਸੁਣਦੇ ਆ, ਨਾ ਤੁਹਾਡੀ IAS ਸੁਣਦੇ ਆ, ਨਾ IPS ਸੁਣਦੇ। ਗਵਰਨਰ ਸਾਹਿਬ ਦੀ ਇਸ ਲੈਟਰ ਦਾ ਮਤਲਬ ਇੱਕ ਇਹ ਵੀ ਹੈ, ਜਿਹੜਾ ਉਹਨਾਂ ਨੇ ਬੜੇ ਇਸ਼ਾਰੇ ਨਾਲ ਗੱਲ ਕਰਤੀ ਕਿ ਤੁਸੀਂ ਆਪਣੀਆਂ ਕਮੀਆਂ ਕਮਜ਼ੋਰੀਆਂ ਲੁਕਾਉਣ ਲਈ ਗਵਰਨਰ ਨਾਲ ਖਿੱਚੋਤਾਣ ਦਾ ਇਹ ਡਰਾਮਾ ਇਸ ਕਰਕੇ ਕਰਦੇ ਹੋ ਕਿ ਲੋਕਾਂ ਦਾ ਧਿਆਨ ਇੱਧਰ ਵੰਡਿਆ ਜਾਵੇ। ਦਿੱਲੀ ਦੀ ਗੱਲ ਹੋਰ ਹੈ, ਉੱਥੇ ਤਾਕਤਾਂ ਗਵਰਨਰ ਕੋਲ ਨੇ, ਇਸ ਕਰਕੇ ਕੇਜਰੀਵਾਲ ਅਤੇ ਗਵਰਨਰ ਦੀ ਕਸ਼ਮਕਸ਼ ਚੱਲਦੀ ਰਹਿੰਦੀ ਹੈ। ਪਰ ਇੱਥੇ ਤੁਹਾਡੇ ਐਡਮਿਨਿਸਟ੍ਰੇਟਿਵ ਕੰਮ ਵਿੱਚ ਗਵਰਨਰ ਦਾ ਕੋਈ ਦਖਲ ਨਹੀਂ ਹੈ। ਕੀ ਤੁਹਾਨੂੰ ਅੱਜ ਤੱਕ ਦੇ ਗਵਰਨਰ ਨੇ ਪੁੱਛਿਆ ਕਿ ਤੁਸੀਂ ਇਹ ਅਫਸਰ ਇੱਥੇ ਕਿਉਂ ਲਾਇਆ, ਕਿੱਥੇ ਕਿਉਂ ਨਹੀਂ ਲਾਇਆ, ਤੁਸੀਂ ਇੰਨੀ ਸਿਕਿਉਰਿਟੀ ਕਿਉਂ ਲਈ ਹੈ, ਤੁਸੀਂ 5 ਕੋਠੀਆਂ ਕਿਉਂ ਰੱਖੀਆਂ, ਤੁਹਾਡੇ ਨਾਲ 20 ਗੱਡੀਆਂ ਦਾ ਕਾਫਲਾ ਕਿਉਂ ਚੱਲਦਾ? ਤੁਹਾਡੇ 'ਚ ਕੋਈ ਦਖਲ ਨਹੀਂ। Day to day running of the government governor ਦਾ ਕੋਈ ਦਖਲ ਨਹੀਂ ਹੈ।
ਉਹ ਕੁਝ ਮੁੱਦਿਆਂ 'ਤੇ, ਇਸ਼ੂਜ਼ 'ਤੇ, ਉਹ ਵੀ ਉਹ ਜਿਹੜੇ ਉਹਨਾਂ ਕੋਲੇ ਡਾਇਰੈਕਟ ਪਹੁੰਚ ਜਾਂਦੇ ਆ। ਜਿਵੇਂ ਸੁਖਪਾਲ ਖਹਿਰਾ ਨੇ ਉਹ ਸੀਡੀ ਗਵਰਨਰ ਸਾਹਿਬ ਨੂੰ ਡਾਇਰੈਕਟ ਦਿੱਤੀ, ਉਹਨਾਂ ਨੇ ਉਹਦੀ ਜਾਂਚ ਕਰਾ ਕੇ ਤੁਹਾਨੂੰ ਭੇਜਤੀ ਕਿ ਐਕਸ਼ਨ ਲੈ ਲਓ। ਫੇਰ ਵੀ ਜੇ ਤੁਸੀਂ ਐਕਸ਼ਨ ਨਹੀਂ ਲੈਂਦੇ ਤੇ ਗਵਰਨਰ ਕੀ ਕਰੂਗਾ? ਸੋ ਇਹ ਬੈਠ ਕੇ ਆਪਸ ਨਜਿੱਠਣ ਦੀਆਂ ਗੱਲਾਂ ਨੇ। ਆਪਣੇ ਉਹ ਸਲਾਹਕਾਰਾਂ ਦਾ ਖਹਿੜਾ ਛੱਡੋ, ਗਵਰਨਰ ਦੇ ਸਲਾਹਕਾਰਾਂ 'ਤੇ ਕਿੰਤੂ ਪਰੰਤੂ ਕਰਦੇ ਹੋ, ਆਪਣੇ ਸਲਾਹਕਾਰਾਂ ਬਾਰੇ ਸੋਚਦੇ ਨਹੀਂ। ਅਲਟੀਮੇਟਲੀ ਬਦਨਾਮੀ, ਵਕਾਰ, ਆਕਾਰ, ਕੱਦ ਤੁਹਾਡਾ ਛੋਟਾ ਹੁੰਦਾ ਜਾਂ ਵੱਡਾ ਹੁੰਦਾ, ਉਹ ਲੋਕ ਤਾਂ ਅਨਨੋਨ ਫੇਸਸ ਹੈ, ਉਹਨਾਂ ਨੂੰ ਕੌਣ ਜਾਣਦਾ? ਕਿਹਨੂੰ ਕਿਹਨੂੰ ਜਾ ਕੇ ਦੱਸੋਗੇ ਮੈਨੂੰ ਤਾਂ ਉਹਨੇ ਕਿਹਾ ਸੀ ਮੈਂ ਇਸ ਤਰ੍ਹਾਂ ਇਸ ਕਰਕੇ ਕਰ ਲਿਆ। ਕੋਈ ਆਪਣਾ ਦਿਮਾਗ, ਆਪਣਾ ਕੈਲੀਬਰ, ਆਪਣਾ ਰੋਅਬ, ਆਪਣਾ ਰੁਤਬਾ, ਉਹਨੂੰ ਸੰਭਾਲਣ ਲਈ ਸਭ ਤੋਂ ਜ਼ਿਆਦਾ ਖੁਦ ਸੋਚਣਾ ਪੈਂਦਾ। ਇਹ ਸੋਚ ਤੁਹਾਨੂੰ ਬਾਹਰੋਂ ਨਹੀਂ ਮਿਲਦੀ, ਸਲਾਹਾਂ ਬੜੀਆਂ ਮਿਲ ਜਾਂਦੀਆਂ। ਤੇ ਮੇਰੇ ਹਿਸਾਬ ਨਾਲ ਗਵਰਨਰ ਨਾਲ ਖਿੱਚੋਤਾਣ ਰੱਖਣੀ ਇਹ ਪੰਜਾਬ ਦੇ ਭਲੇ 'ਚ ਨਹੀਂ ਹੈ। ਅਲਟੀਮੇਟਲੀ ਇਹ ਗੱਲਾਂ ਵਧਣਗੀਆਂ, ਕੋਰਟ ਕਚਹਿਰੀ 'ਚ ਜਾਣਗੀਆਂ, ਕਾਂਸਟੀਟਿਊਸ਼ਨਲ ਕ੍ਰਾਈਸਿਸ ਖੜ੍ਹੇ ਹੋਣਗੇ ਔਰ ਘਾਣ ਫੇਰ ਪੰਜਾਬ ਦਾ ਤੇ ਪੰਜਾਬੀਆਂ ਦਾ ਹੋਊਗਾ। ਬਥੇਰਾ ਅੱਗੇ ਭੁਗਤ ਚੁੱਕੇ ਆ ਪੁਰਾਣੀਆਂ ਸਰਕਾਰਾਂ ਵੇਲੇ। ਤੁਹਾਡੇ ਕੋਲ ਇੱਕ ਮੌਕਾ ਹੈਗਾ, ਅਜੇ ਵੀ ਤੁਹਾਡੇ ਕੋਲ ਇੰਨਾ ਸਮਾਂ ਬਾਕੀ ਹੈ, ਇਹਨੂੰ ਦਿਲ ਲਾ ਕੇ ਇਮਾਨਦਾਰੀ ਨਾਲ ਕੰਮ ਕਰੋ। ਇਹ ਗੱਲਾਂ ਛੱਡੋ, ਲਵ ਲੈਟਰਾਂ ਵਾਲੀਆਂ ਗੱਲਾਂ ਛੱਡੋ, ਕੋਈ ਕੰਕਰੀਟ ਕੰਮਾਂ ਵਾਲੀਆਂ ਗੱਲਾਂ ਕਰੋ, ਪੰਜਾਬ ਦੇ ਮੁੱਦਿਆਂ 'ਤੇ ਗੱਲ ਕਰੋ, ਇਸ਼ੂ ਤੋਂ ਧਿਆਨ ਨਾ ਹਟਾਓ। ਰਾਜ ਭਵਨ ਨਾਲ ਇੰਨੀ ਕੁ ਨਾ ਵਿਗਾੜੋ ਕਿ ਤੁਹਾਨੂੰ ਰੋਜ਼ ਉਹਨਾਂ ਦੀਆਂ ਚਿੱਠੀਆਂ ਦਾ ਜਵਾਬ ਦੇਣਾ ਪਵੇ ਤੇ ਜਾਂ ਜਾ ਕੇ ਉਹਨਾਂ ਦਾ ਜਵਾਬ ਦੇਣਾ ਪਵੇ। ਥੋੜ੍ਹੀ ਨੇੜਤਾ ਤੇ ਵਿੱਥ ਦਾ ਇੱਕ ਫਰਕ ਜਿਹੜਾ ਉਹ ਸਮਝ ਲਓ। ਇਹੋ ਜਿਹੀਆਂ ਜਿਹੜੀਆਂ ਤਕਰਾਰਾਂ ਹੁੰਦੀਆਂ ਨੇ ਰੋਜ਼ ਜ਼ਬਾਨੀ, ਮੂੰਹ ਜ਼ਬਾਨੀ ਜਾਂ ਲਿਖਤੀ, ਇਹਨਾਂ ਤੋਂ ਬਚਣਾ ਚਾਹੀਦਾ। ਸੋ ਆਉਣ ਵਾਲੇ ਦਿਨਾਂ 'ਚ ਪੰਜਾਬ ਨਾਲ ਜੁੜੇ ਮੁੱਦਿਆਂ 'ਤੇ ਇਸੇ ਤਰ੍ਹਾਂ ਫਿਰ ਗੱਲ ਕਰਦੇ ਰਵਾਂਗੇ। ਉਦੋਂ ਤੱਕ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।